ਕਿੰਨੇ ਵਧੀਆ ਲੱਗਦੇ ਨੇ ਦੋਨੇ, ਹੈਂ, ਕਿੰਨੇ ਖੁਸ਼ ਨੇ ਦੋਨੇ।
ਹਾਂ, ਤੂੰ ਕੀ ਦੇਖੀ ਜਾਨਾ ਜੀ?
ਮੈਂ ਉਹ ਦੇਖ, ਨਾਲੇ ਤਾਂ ਬਾਬਾ ਤੇ ਨਾਲੇ ਪ੍ਰੀਤ, ਦੇਖ ਕਿਵੇਂ ਆਪਦੇ ਗੱਲਾਂ 'ਚ ਮਗਨ ਹੈ ਨਾ। ਦੇਖ ਉਹ ਚੁੱਲ੍ਹੇ ਤੇ ਰੋਟੀਆਂ ਪਕਾਈ ਜਾਂਦੀ ਹੈ ਤੇ ਉਹ ਦੇਖ ਲੈ ਆਪਣੇ ਵਾਲਾ ਬਾਬਾ ਕਿਵੇਂ ਬੈਠਾ ਉਹਦੀ ਮਦਦ ਕਰਦਾ ਨਾ।
ਸੱਚੀ ਗੱਲ ਹੈ ਜੀ, ਕਿਸੇ ਦੀ ਨਜ਼ਰ ਨਾ ਲੱਗੇ, ਕਿੰਨੇ ਸੋਹਣੇ ਲੱਗਦੇ ਨੇ ਦੋਨੇ ਜਾਣੇ।
ਹਾਂ, ਹੋਰ ਨਾ ਰਾਣੂ, ਤੈਨੂੰ ਆਪਣੇ ਵਾਲਾ ਟਾਈਮ ਜਾਣੀ ਯਾਦ ਆਉਂਦਾ
ਯਾਦ ਤਾਂ ਆਉਂਦਾ ਜੀ।
ਹੈ ਨਾ?
ਮੈਂ ਤਾਂ ਪ੍ਰੀਤ ਕੰਨੀ ਦੇਖੀ ਜਾਂਦੀ ਆ।
ਹਾਂ।
ਦੇਖ ਲੈ, ਨਾਲੇ ਕੈਨੇਡੇ ਰਹਿ ਕੇ ਆਈ ਐ, ਫੇਰ ਵੀ ਰੋਟੀਆਂ ਦੇਖ ਲੈ ਕਿੰਨੀਆਂ ਸੋਹਣੀਆਂ ਬਣਾਉਂਦੀ ਆ। ਅੱਗ ਦੇਖ ਲੈ ਕਿੰਨੀ ਸੋਹਣੀ ਚਾ- ਚੱਲਦੀ ਹੈ ਨਾ।
ਹੋਰ ਇਹਦਾ ਮਤਲਬ ਇਹਦੇ ਮਾਂ ਪਿਓ ਨੇ ਇਹਨੂੰ ਪਹਿਲਾਂ ਸਾਰਾ ਕੁਝ ਸਿਖਾਇਆ ਹੋਇਆ ਨਾ।
ਸਹੀ ਗੱਲ ਹੈ। ਮੈਨੂੰ ਤਾਂ ਲੱਗਦੀ ਨਹੀਂ ਹੈਗੀ ਵੀ ਇਹ ਕੈਨੇਡਾ ਵੀ ਰਹਿ ਕੇ ਆਈ ਹੈ, ਸਾਰਾ ਕੁਝ ਜਾਣਦੀ ਹੈਗੀ।
ਹਾਂ ਹਾਂ, ਜੇ ਜਾਣਦੀ ਆ ਤਾਂ ਹੀ ਲੱਗੀ ਪਈ ਆ, ਨਹੀਂ ਤਾਂ ਅੱਜ ਕੱਲ੍ਹ ਦੇ ਜਵਾਕਾਂ ਨੂੰ ਤਾਂ ਸਿੱਧਾ ਹੀ ਬੋਲਦੇ ਨੇ, ਸਾਨੂੰ ਤਾਂ ਗੈਸ ਲਿਆ ਕੇ ਰੋਟੀ ਪਕਾ ਦੂੰ।